ਹੈਲੋ ਗਾਇਸ, ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਪਰੌਂਠੇ ਖਾਵਾਂਗੇ ਅੱਜ ਆਪਾਂ ਆਲੂ ਵਾਲੇ ਪਰੌਂਠੇ। ਰਾਤ ਰਮਨੀਕ ਦਹੀਂ ਪਿੱਛੇ ਵੀਰ ਗਿਆ ਸੀਗਾ। ਮੈਂ ਕਿਹਾ ਵੀਰੇ ਆਥਣੇ ਨਹੀਂ ਦਹੀਂ ਖਾਣੀ ਪੁੱਤ, ਤੇ ਮੈਂ ਕਿਹਾ ਖੰਘ ਲੱਗ ਜੂਗੀ। ਕਹਿੰਦਾ ਬਈ ਸਵੇਰੇ ਉੱਠ ਕੇ ਮੈਂ ਖਾਊਂਗਾ। ਫਿਰ ਉਹਨੂੰ ਆਲੂ ਵਾਲੇ ਪਰੌਂਠੇ ਪਸੰਦ ਹੈ ਤੇ ਮੈਂ ਕਿਹਾ ਅੱਜ ਆਪਾਂ ਉਹਨੂੰ ਆਲੂ ਵਾਲੇ ਪਰੌਂਠੇ ਹੀ ਬਣਾ ਕੇ ਦੇਵਾਂਗੇ। ਆ ਦੇਖੋ, ਇਸ ਕਰਕੇ ਮੱਖਣੀ ਨੂੰ ਮੈਂ ਗਰਮ ਕਰ ਲਿਆ ਸੀਗਾ। ਮੈਂ ਕਿਹਾ ਪਰੌਂਠਿਆਂ ਨੂੰ ਨਾ ਜਦੋਂ ਆਪਾਂ ਘਿਓ ਲਗਾਉਣੇ ਆ, ਰਿਫਾਈਨਡ ਵਗੈਰਾ ਨਹੀਂ ਲਗਾਉਣਾ ਚਾਹੀਦਾ। ਤੇ ਇੱਧਰ ਆਟਾ ਆਪਾਂ ਗੁੰਨ ਲਿਆ, ਦੇਖੋ ਗੁੰਨ ਲੈਣਾ ਜੀ, ਪਾਣੀ ਕਰ ਲਿਆ ਗਰਮ, ਭਾਂਡੇ ਪਏ ਆ ਖਾ ਪੀ ਕੇ ਸਿੱਟੇ। ਇਹ ਕਿੰਨਾ ਚੰਗਾ ਹੁੰਦਾ ਗੁਰਦੁਆਰੇ ਵਾਲਿਆਂ ਨੂੰ ਜੇ ਕੋਈ ਆਪੋ ਆਪਣੇ ਭਾਂਡੇ ਮਾਂਜਦੇ ਹੁੰਦੇ ਹਨਾ, ਪਰ ਕਿੱਥੇ, ਇੱਥੇ ਤਾਂ ਘਰਦਿਆਂ ਨੂੰ ਇੱਕ ਬੁੜੀ ਨੂੰ ਹੀ ਮਾਂਜਣੇ ਪੈਂਦੇ ਆ, ਘਰ ਵਾਲੀ ਨੂੰ। ਆਪ ਸਾਰੇ ਮੌਜਾਂ ਨਾਲ ਸੁੱਤੇ ਪਏ ਆ। 8, 8:30 ਦਾ ਟਾਈਮ ਹੋ ਗਿਆ, ਮੈਂ ਤੁਹਾਨੂੰ ਦਿਖਾਉਣੀ ਹੈਗੀ ਜਾ ਕੇ। ਤਾਂ ਦੁੱਧ ਬਚਿਆ ਹੋਇਆ ਸੀਗਾ, ਇਹ ਮੈਂ ਗਲਾਸ 'ਚ ਕੱਢ ਲਿਆ ਤੇ ਜੱਗ ਵਿਹਲਾ ਕਰ ਲਿਆ। ਠੀਕ ਹੈ ਗਾਇਸ ਵੀਰੇ, ਹੁਣ ਆਪਾਂ ਇਹਨੂੰ ਭਾਂਡੇ ਨੂੰ ਮਾਂਜ ਲਾਂਗੇ ਜੱਗ ਨੂੰ, ਕਿਉਂਕਿ ਮੇਰਾ ਸਿਆਣਾ ਘਰ ਵਾਲਾ ਵਿਚਾਰਾ ਦੁੱਧ ਲੈਣ ਗਿਆ ਹੋਇਆ ਨਾ, ਫਿਰ ਉਹ ਦੁੱਧ ਇਹਦੇ 'ਚ ਕੱਢਾਂਗੇ। ਤੇ ਆਹ ਦੇਖੋ ਗਾਇਸ ਵੀਰੇ, ਇਹ ਆਪਣਾ ਨਾ ਰਾਤ ਵਾਲਾ ਦੁੱਧ ਹੈ, ਇਹ ਤੇ ਗਾੜ੍ਹੀ ਗਾੜ੍ਹੀ ਮਲਾਈ ਆ ਗਈ। ਤੇ ਹੁਣ ਇਹ ਮਲਾਈ ਆਪਾਂ ਲਾਹ ਕੇ ਮਿਕਸੀ ਵਾਲੇ ਜੱਗ ਜੇ 'ਚ ਪਾ ਲਾਂਗੇ। ਠੀਕ ਹੈ ਜੀ, ਤੇ ਫਿਰ ਘਰ ਦਾ ਘਿਓ ਬਹੁਤ ਹੋ ਜਾਂਦਾ ਗਾਇਸ ਵੀਰੇ। ਮੈਂ ਤੁਹਾਨੂੰ ਦੱਸਾਂ, ਇੱਕ ਤਾਂ ਮੈਂ ਨਾ ਆਹ ਦੇਖੋ ਭਰ ਭਰ ਕੇ ਭਾਂਡੇ ਰੱਖੇ ਹੋਏ, ਇੱਕ ਅੰਦਰ ਢੋਲੀ ਵੀ ਭਰ ਕੇ ਰੱਖੀ ਹੋਈ, ਇੱਕ ਆਹ ਹੋ ਗਿਆ ਗਾਇਸ ਵੀਰੇ ਅੱਜ ਵਾਲਾ ਹਨਾ। ਤੇ ਫਿਰ ਇਹ ਨਾ ਆਪਾਂ ਨੂੰ ਗਰਮੀਆਂ ਦੇ ਵਿੱਚ ਮੁੱਲ ਨਹੀਂ ਲੈਣਾ ਪੈਣਾ। ਗਾਇਸ ਵੀਰੇ, ਇਹਦਾ ਦੁੱਧ ਆਇਆ ਸੀਗਾ ਅਲੱਗ, ਦੋ ਘਰਾਂ ਦਾ ਲੱਗਿਆ ਹੋਇਆ। ਤੇ ਤੁਹਾਨੂੰ ਦਿਖਾਉਣੇ ਆ ਗਾਇਸ ਵੀਰੇ ਵੀ ਕਿੰਨੀ ਗਾੜ੍ਹੀ ਮੋਟੀ ਮਲਾਈ ਹੈ ਜਿਹੜੀ ਆ ਜਾਂਦੀ ਹੈ। ਤੇ ਜੇ ਔਰਤ ਚਾਹਵੇ ਤਾਂ ਗਾਇਸ ਵੀਰੇ ਬਹੁਤ ਖਰਚਾ ਜਿਹੜਾ ਘਰ ਦਾ ਬਚਾ ਸਕਦੀ ਹੈ ਹਨਾ। ਆਪਾਂ ਤੁਹਾਨੂੰ ਦਿਖਾਉਂਦੇ ਆ ਮਲਾਈ। ਇਹ ਜੱਗ ਜੇ 'ਚ ਆਪਾਂ ਤਾਂ ਕੱਢ ਲਿਆ, ਮੈਂ ਕਿਹਾ ਵੀ ਦੋ ਦਿਨਾਂ ਦਾ ਰਿੜਕਿਆ ਨਹੀਂ ਜਾਂਦਾ, ਫਿਰ ਨਾ ਮਲਾਈ ਜ਼ਿਆਦੇ ਹੋ ਜਾਂਦੀ ਆ। ਉਹ ਦੇਖੋ ਗਾਇਸ ਵੀਰੇ, ਕਿੰਨੀ ਮੋਟੀ ਮੋਟੀ ਮਲਾਈ ਆਉਂਦੀ ਹੈ। 3 ਕਿਲੋ ਦੁੱਧ ਹੈ ਗਾਇਸ ਵੀਰੇ। ਨਜ਼ਰ ਹੀ ਲਾਤੀ ਗਾਇਸ ਵੀਰੇ ਤੁਸੀਂ ਤਾਂ, ਮੇਰੀ ਤਾਂ ਮਲਾਈ ਹੋ ਗਈ। ਆ ਦੇਖੋ ਗਾਇਸ ਵੀਰੇ, ਮੂੰਹ ਸਿਰ ਸਾਰਾ ਭਰ ਗਿਆ ਛਿੱਟਿਆਂ ਨਾਲ। ਦੇਖੋ ਗਾਇਸ ਵੀਰੇ, ਤੇ ਗਾਇਸ ਭੈਣੋ, ਤੁਸੀਂ ਵੀ ਇਦਾਂ ਕਰਕੇ ਘਰ ਦਾ ਘਿਓ ਹੀ ਤਿਆਰ ਕਰ ਸਕਦੇ ਹੋ, ਆਪਦੇ ਬੱਚਿਆਂ ਨੂੰ ਕੈਮੀਕਲ ਵਾਲੇ ਘਿਓ ਤੋਂ ਬਚਾ ਸਕਦੇ ਹੋ। ਗਾਇਸ ਭੈਣੋ, ਮਾੜਾ ਜਿਹਾ ਹਿੰਮਤ ਕਰਿਆ ਕਰੋ, ਕਿਉਂਕਿ ਪਸ਼ੂ ਆਪਾਂ ਵੀ ਨਹੀਂ ਰੱਖੇ ਹੋਏ ਤੇ ਆਪਣਾ ਘਰ ਦਾ ਜਿੰਨਾ ਵੀ ਘਿਓ ਦਾ ਡੰਗ ਲਹਿੰਦਾ ਹੈ ਨਾ, ਸਾਰਾ ਆਪਾਂ ਘਰ ਹੀ ਬਣਾ ਲੈਂਦੇ ਹਾਂ।
ਤੇ ਇਹਨੂੰ ਗਾਇਸ ਵੀਰੇ ਆਪਾਂ ਰਿੜਕਾਂਗੇ, ਠੀਕ ਹੈ? ਮਿਕਸੀ 'ਚ ਰਿੜਕ ਕੇ ਮੱਖਣ ਕੱਢ ਲਾਂਗੇ ਤੇ ਜਿਹੜਾ ਪਾਣੀ ਬਚੂਗਾ ਇਹਦੇ ਵਿੱਚ ਪਾਇਆ ਹੋਇਆ, ਉਹਦਾ ਆਪਾਂ ਪਨੀਰ ਬਣਾ ਲਾਂਗੇ। 2 ਦਿਨਾਂ ਦੇ ਪਨੀਰ ਮਤਲਬ 10 ਗ੍ਰਾਮ ਨਿਕਲਿਆ ਹੁੰਦਾ ਹੈ ਨਾ, ਤੇ ਸਬਜ਼ੀ ਜੋਗਾ ਹੋ ਜਾਂਦਾ 2 ਦਿਨਾਂ ਦਾ ਇਕੱਠਾ ਕਰਕੇ। ਵਧੀਆ ਲੱਗੀ ਨਾ ਗਾਇਸ ਵੀਰੇ? ਆਲੂ ਲੈ ਆਏ ਗਾਇਸ ਵੀਰੇ ਡੈਡੀ। ਆਹ ਦੇਖੋ ਆਲੂ, ਤੇ ਆ ਹੈਗਾ ਮਾਈਕ੍ਰੋਵੇਵ, ਇਹਨੂੰ ਮੈਂ ਲੁਕੋ ਕੇ ਰੱਖਿਆ ਹੋਇਆ ਬਾਈ ਗਾਇਸ ਵੀਰੇ ਇਹ, ਕਿਉਂਕਿ ਇਹ ਮੇਰੇ ਦਾਜ ਦਾ ਹੈ ਨਾ। ਦਾਜ ਦੀ ਚੀਜ਼ ਤਾਂ ਬੁੜੀਆਂ ਨੂੰ ਬਾਹਲੀ ਪਿਆਰੀ ਹੁੰਦੀ ਹੈ ਗਾਇਸ ਵੀਰੇ। ਆ ਦੇਖੋ, ਸੋਹਣਾ ਨਾ ਗਾਇਸ ਵੀਰੇ? ਹੁਣ ਆਪਾਂ ਇਹਦੇ ਚ ਆਲੂ ਉਬਾਲ ਲੈਂਦੇ ਹਾਂ। ਇਹਦੇ ਚ ਜਦੋਂ ਆਪਾਂ ਆਲੂ ਉਬਾਲਦੇ ਹਾਂ ਨਾ ਗਾਇਸ ਵੀਰੇ, ਆ ਦੇਖੋ ਵਿੱਚ ਭਾਂਡੇ ਵੀ ਸਾਂਭੇ ਹੋਏ ਨੇਗੇ। ਫਿਰ ਨਾ ਗਾਇਸ ਵੀਰੇ ਪਤਾ ਕੀ ਹੁੰਦਾ, ਆਲੂ ਸੋਹਣੇ ਉਬਲ ਜਾਂਦੇ, ਨਹੀਂ ਤਾਂ ਪਰੌਂਠੇ ਫਟ ਜਾਂਦੇ ਆ, ਫਟਦੇ ਨਹੀਂ ਹੈਗੇ। ਚੱਲ ਲਾ ਤੇ ਗਾਇਸ ਵੀਰੇ ਆਲੂ ਆਪਾਂ ਉਬਲਣ ਵਾਸਤੇ। ਹੁਣ ਆਪਾਂ ਇਹਨੇ ਝਾੜੂ ਕੱਢ ਲਾਂਗੇ ਗਾਇਸ ਵੀਰੇ, ਜਿੰਨੇ ਇਹ ਉਬਲਣਗੇ। ਗਾਇਸ, ਆਪਾਂ ਲੱਗਦੇ ਹਾਂ ਹੁਣ ਪਰੌਂਠੇ ਬਣਾਉਣ। ਪਹਿਲਾਂ ਤੁਹਾਨੂੰ ਦੱਸਿਆ ਸੀ ਨਾ ਵੀ ਅੱਜ ਆਪਾਂ ਆਲੂ ਵਾਲੇ ਪਰੌਂਠੇ ਖਾਵਾਂਗੇ। ਤੇ ਬਾਲ ਲਿਆ ਚੁੱਲ੍ਹਾ, ਤਵਾ ਧੋ ਲਿਆ ਸੀਗਾ ਮੈਂ ਵੀ ਰਾਤ ਨੂੰ ਕਈ ਵਾਰ ਜਾਨਵਰ ਮੂੰਹ ਲਾ ਦਿੰਦੇ ਆ। ਦੇਖੋ ਜੀ ਆਲੂਆਂ ਦਾ ਮਟੀਰੀਅਲ। ਹੁਣ ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਨਾ ਗਾਇਸ ਵੀਰੇ ਪਰੌਂਠੇ ਬਣਾਉਣੇ, ਉਵੇਂ ਹੀ ਬਣਾਇਓ, ਬਾਹਲੇ ਸਵਾਦ ਬਣਦੇ ਆ। ਲਓ ਜੀ, ਪੇੜਾ ਕਰ ਲਿਓ ਚੰਗੀ ਤਰ੍ਹਾਂ ਮੁੱਕੀ ਦੇ ਕੇ, ਭੰਨ ਭੰਨ ਕੇ। ਮੀਡੀਅਮ ਸਾਈਜ਼ ਦਾ। ਆਟੇ ਨੂੰ ਢਿੱਲਾ ਰੱਖਣਾ ਗਾਇਸ ਵੀਰੇ। ਦੇਖੋ, ਇੰਨਾ ਸਾਰਾ ਵੇਲ ਲਿਓ। ਫਿਰ ਇਹਦੇ ਵਿੱਚ ਨਾ ਆਲੂ ਵਾਹਵਾ ਸਾਰੇ ਪਾਉਣੇ ਆ, ਕਿਉਂਕਿ ਜਿੰਨੇ ਆਲੂ ਹੁੰਦੇ ਆ ਨਾ ਗਾਇਸ ਵੀਰੇ, ਓਨੇ ਪਰੌਂਠਾ ਜਿਹੜਾ ਸਵਾਦ ਬਣਦਾ। ਇਹ ਪਰੌਂਠੇ ਆਪਾਂ ਸਾਈਜ਼ 'ਚ ਛੋਟੇ ਰੱਖਾਂਗੇ, ਇਹਦੇ ਮੁਤਾਬਕ ਆਲੂ ਇਹ ਬਹੁਤ ਨੇ। ਫਿਰ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਬੰਦ ਕਰ ਲੈਣਾ ਅੰਗੂਠੇ ਦੀ ਮਦਦ ਦੇ ਨਾਲ। ਇਸ ਤਰ੍ਹਾਂ ਪੇੜਾ ਹਿਲਾਉਂਦੇ ਜਾਇਓ ਤੇ ਐਂ ਨੱਪ ਦਿਓ। ਹੁਣ ਜਿਹੜੀ ਟ੍ਰਿਕ ਦੱਸਾਂਗੇ ਉਹਨੂੰ ਧਿਆਨ 'ਚ ਰੱਖਣੀ ਹੈ ਗਾਇਸ ਵੀਰੇ ਤੁਸੀਂ। ਥੋੜ੍ਹੇ ਜਿਹੇ ਆਲੂ ਨਾ ਵੱਧ ਉਬਲ ਗਏ ਗਾਇਸ ਵੀਰੇ ਆਪਣੇ ਤੋਂ, ਝਾੜੂ ਲਾਉਣ ਲੱਗ ਗਏ ਨਾ, ਤੇ ਇਹਨੂੰ ਨਾ ਪੋਲੇ ਪੋਲੇ ਹੱਥਾਂ ਨਾਲ ਐਂ ਨੱਪਦੇ ਜਾਇਓ। ਫਿਰ ਹਲਕੇ ਹੱਥਾਂ ਨਾਲ ਵੇਲ ਦਿਓ, ਬਿਲਕੁਲ ਵੀ ਨਹੀਂ ਆਲੂ ਬਾਹਰ ਆਉਣਗੇ। ਦੇਖੋ, ਪੂਰਾ ਪਰੌਂਠਾ ਵਿਲ ਗਿਆ।
ਪਰੌਂਠਾ ਬਣ ਗਿਆ ਜੀ, ਵੇਲ ਲਿਆ। ਹੁਣ ਦੇਖਿਓ ਗਾਇਜ਼ ਵੀਰੇ ਆਪਣਾ ਪਰੌਂਠਾ। ਆਈਂ ਆਪਾਂ ਸਾਰੇ ਬਣਾਵਾਂਗੇ। ਤਾਂ ਗਰਮ ਹੈ, ਇਹਨੂੰ ਚਿਮਟੇ ਦੀ ਮਦਦ ਦੇ ਨਾਲ ਪਲਟ ਲਾਂਗੇ। ਆ ਦੇਖੋ, ਬਣ ਗਿਆ ਪਰੌਂਠਾ। ਦੇਖੋ ਕਿੰਨਾ ਸੋਹਣਾ ਬਣਿਆ। ਬਣ ਗਿਆ ਨਾ ਗਾਇਜ਼ ਵੀਰੇ ਮੋਟੇ ਮੋਟੇ ਪਰੌਂਠੇ, ਇੱਕ ਨਾਲ ਹੀ ਢਿੱਡ ਭਰ ਜਾਂਦਾ ਇਹਨਾਂ ਨਾਲ। ਬਾਹਰ ਦਿੰਦੇ 40 ਰੁਪਇਆਂ ਦਾ, ਕੁੱਲ ਮਿਲਾ ਕੇ ਇੱਕ ਇੱਕ ਜਣਾ 80-80 ਰੁਪਏ ਹੁਣ ਖਾ ਜੂਗਾ। ਗਾਇਜ਼ ਵੀਰੇ, ਦੂਜਾ ਪਰੌਂਠਾ ਦੇਖੋ ਕਿੱਡਾ ਸੋਹਣਾ ਬਣਿਆ। ਉਹ ਪਹਿਲੇ ਕਰਕੇ ਨਿਕਲਦਾ ਸੀ ਥੋੜਾ ਜਿਹਾ ਬਾਹਰ। ਬਸ ਥੋੜੇ ਜਿਹੇ ਆਲੂ ਵੀ ਗਰਮ ਸੀ। ਇਹ ਦੇਖੋ ਕਿੰਨੇ ਸੋਹਣੇ ਬਣਦੇ ਆ, ਤੇ ਦਹੀਂ ਨਾਲ ਤੇ ਅਚਾਰ ਨਾਲ ਨਜ਼ਾਰਾ ਆ ਜਾਂਦਾ ਗਾਇਜ਼। ਖਾ ਕੇ ਦੇਖਿਓ ਤੁਸੀਂ ਵੀ ਬਣਾ ਕੇ। ਕਈ ਵਾਰੀ ਨਾ ਸਬਜ਼ੀ ਸੁਬਜ਼ੀ ਤੋਂ ਜੀ ਅੱਕ ਜਾਂਦਾ ਨਾ ਜਦੋਂ ਗਾਇਜ਼ ਵੀਰੇ, ਉਦੋਂ ਦੇਖਿਓ ਫਿਰ ਬਣਾ ਕੇ ਤੁਸੀਂ, ਕਿਆ ਬਾਤਾਂ ਨੇ।
ਰਮਨੀਕ ਦੇ ਫੇਵਰੇਟ ਆ ਗਾਇਸ ਵੀਰੇ, ਉਹ ਸਬਜ਼ੀ ਨਹੀਂ ਖਾ ਕੇ ਰਾਜੀ ਹੈਗਾ। ਬੱਚਿਆਂ ਨੂੰ ਆਲੂ ਪਸੰਦ ਹੁੰਦੇ ਆ। ਆਹ ਲਓ, ਦੂਜਾ ਵੀ ਧਰਤਾ ਆਪਾਂ ਡੱਬੇ 'ਚ। ਆਹ ਚੱਕੋ ਤੀਜਾ। ਚਾਰ ਪਰੌਠੇ ਬਣਾ ਕੇ ਨਾ ਫਿਰ ਆਪਾਂ ਰੋਟੀ ਮੰਮੀ ਤੇ ਡੈਡੀ ਦੀ ਕੰਪਲੀਟ ਹੋ ਜੂਗੀ। ਬਾਅਦ 'ਚ ਆਪਾਂ ਆਪਦੀ ਬਣਾਵਾਂਗੇ ਗਾਇਸ ਵੀਰੇ, ਪਹਿਲਾਂ ਉਹਨਾਂ ਦੀ ਰੋਟੀ। ਦੋ ਡੈਡੀ ਖਾਂਦੇ ਆ ਗਾਇਸ ਵੀਰੇ, ਦੋ ਮੰਮੀ ਖਾਂਦੇ। ਚੌਥਾ ਪਰੌਠਾ ਵੀ ਆਪਾਂ ਵੇਲ ਲਿਆ ਗਾਇਸ ਵੀਰੇ। ਆਹ ਦੇਖੋ ਕਿੰਨੇ ਸੋਹਣੇ ਬਣੀ ਜਾਂਦੇ ਆ ਨਾ। ਬਲੌਗ ਨੂੰ ਨਾ ਤੁਸੀਂ ਮੇਰੇ ਨੂੰ ਸਾਰੇ ਜਣੇ ਪੂਰਾ ਦੇਖਿਓ ਨਾ, ਮੇਰਾ ਨਾ YouTube ਦਾ ਵਾਚ ਟਾਈਮ ਘੱਟ ਆ, ਤਾਂ ਕਰਕੇ ਪੂਰਾ ਹੋ ਜੇ। ਇੰਨੀ ਹੈਲਪ ਕਰ ਦਿਓ ਗਾਇਸ ਵੀਰੇ ਸਾਰੇ ਜਣੇ। ਤੇ ਨਾਲੇ ਜਿਨ੍ਹਾਂ ਨੂੰ ਨਹੀਂ ਆਉਂਦੇ ਉਹ ਸਿੱਖ ਵੀ ਗਏ ਹੋਣਗੇ। ਆਹ ਦੇਖੋ ਗਾਇਸ ਵੀਰੇ, ਹੁਣ ਮੈਂ ਨਾ ਰੋਟੀ ਪਾ ਕੇ ਲਿਆਉਣੀ ਆ, ਤੁਸੀਂ ਪਰੌਠੇ ਦੀ ਨਿਗਾਹ ਰੱਖਿਓ। ਆਹ ਦੇਖੋ ਗਾਇਸ ਵੀਰੇ, ਦਹੀਂ ਦੇ ਨਾਲ ਮੰਮੀ ਤੇ ਡੈਡੀ ਦੀ ਰੋਟੀ ਆ ਗਾਇਸ ਵੀਰੇ ਇਹ। ਬਸ ਇੱਕ ਪਰੌਠਾ ਰਹਿ ਗਿਆ, ਫਿਰ ਆਪਾਂ ਫੜਾ ਕੇ ਆਉਣੇ ਆ। ਅਚਾਰ ਵੀ ਰੱਖ ਦਿੰਦੇ ਆ ਗਾਇਸ ਵੀਰੇ ਨਾਲ, ਸਵਾਦ ਲੱਗਣਗੇ। ਆਹ ਦੇਖੋ ਗਾਇਸ ਵੀਰੇ ਅਚਾਰ, ਇਹ ਮੈਂ ਘਰੇ ਬਣਾਇਆ, ਬਾਜ਼ਾਰ ਵਾਲਾ ਨਹੀਂ ਆਪਾਂ ਲੈ ਕੇ ਆਉਂਦੇ ਹੁੰਦੇ। ਰੋਟੀ ਫੜਾਇਓ। ਆ ਜਾਓ। ਗਾਇਸ ਵੀਰੇ, ਮੇਰੇ ਘਰ ਵਾਲਾ ਪਿੱਛੇ ਖੜ ਗਿਆ ਵਿਚਾਰਾ।
ਗਾਇਸ
ਉਹ ਬਾਹਲਾ ਸਿਆਣਾ, ਮੇਰੀ ਹਰੇਕ ਗੱਲ ਮੰਨਦਾ।
ਗਾਇਸ ਵੀਰੇ।
ਤਾਂ ਪਾਣੀ ਵਾਲੇ ਹੋ ਗਏ, ਚਲੋ ਕੋਈ ਗੱਲ ਨਹੀਂ। ਆਹ ਦੇਖੋ ਗਾਇਸ ਵੀਰੇ, ਪਲੇਟ ਤਿਆਰ ਹੋ ਗਈ ਬਣ ਕੇ।
ਕਿਵੇਂ ਬਣੇ ਰਮਨੀਕ ਪਰੌਂਠੇ?
ਹਾਂਜੀ ਮੰਮਾ ਜੀ, ਪੂਰੇ ਵਧੀਆ ਬਣੇ ਆ।
ਪੂਰੇ ਵਧੀਆ ਬਣੇ ਆ, ਸਵਾਦ ਲੱਗੇ ਤੈਨੂੰ?
ਹਾਂਜੀ।